ਹੈਲੋ ਜੀ, ਸਤਿ ਸ਼੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। I hope ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਜੀ ਤੁਹਾਡਾ ਸਾਡੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਤੇ ਜੀ ਮਾਰਨਿੰਗ ਦਾ ਟਾਈਮ ਹੈਗਾ ਏ ਤੇ ਮੈਂ ਤੇ ਮੰਮੀ ਜੀ ਗਏ ਸੀਗੇ ਮਾਸੀ ਕੋਲ। ਤੇ ਅਸੀਂ ਪਹਿਲਾਂ ਮਾਸੀ ਕੋਲ ਜਾਣ ਤੋਂ ਪਹਿਲਾਂ ਇੱਥੇ ਗੁਰਦੁਆਰਾ ਆਉਂਦਾ ਸੀਗਾ ਰਾਹ 'ਚ, ਆਪਾਂ ਉੱਥੇ ਮੱਥਾ ਟੇਕਣ ਲੱਗ ਗਏ ਸੀਗੇ ਸਵੇਰੇ ਸਵੇਰੇ, ਕਿਉਂਕਿ ਮੇਰਾ ਹੀ ਆਈਡੀਆ ਸੀ, ਮੰਮੀ ਜੀ ਗੁਰਦੁਆਰਾ ਆਉਂਦਾ ਏ ਰਾਹ 'ਚ, ਤੇ ਆਪਾਂ ਪਹਿਲਾਂ ਉੱਥੇ ਮੱਥਾ ਟੇਕ ਕੇ ਫਿਰ ਮਾਸੀ ਦੇ ਘਰੇ ਚੱਲਾਂਗੇ। ਤੇ ਗੁਰੂ ਗੋਬਿੰਦ ਸਿੰਘ ਜੀ ਦਾ ਗੁਰਦੁਆਰਾ ਹੈ ਆਹ, ਤੇ ਕਾਫੀ ਵਿਸ਼ਾਲ ਗੁਰਦੁਆਰਾ ਹੈ। ਤੇ ਨਾਲੇ ਆਪਾਂ ਐਕਸਪਲੋਰ ਕੀਤਾ ਤੇ ਨਾਲੇ ਫਿਰ ਆਪਾਂ ਮੱਥਾ ਟੇਕਿਆ। ਅੱਗੇ ਵੀ ਇੱਕ ਅੱਧੀ ਵਾਰੀ ਆਪਾਂ ਆਏ ਸੀਗੇ ਇੱਥੇ, ਲੇਕਿਨ ਉਦੋਂ ਚੱਜ ਤਰ੍ਹਾਂ ਆਪਾਂ ਘੁੰਮੇ ਨਹੀਂ ਸੀਗੇ, ਲੇਕਿਨ ਹੁਣ ਫਿਰ ਆਪਾਂ ਚੰਗੀ ਤਰ੍ਹਾਂ ਐਕਸਪਲੋਰ ਕੀਤਾ ਗੁਰਦੁਆਰਾ। ਫੋਟੋ ਨਹੀਂ ਖਿੱਚਣ ਦੇ, ਵੀਡੀਓ ਬਣ ਰਹੀ ਹੈ। ਤੇ ਇੱਥੇ ਮੰਮੀ ਜੀ ਨੇ ਪੰਜ ਇਸ਼ਨਾਨਾ ਕੀਤਾ ਸੀਗਾ ਤੇ ਇੱਥੇ ਦਰਿਆ ਦੇ ਵਿੱਚ ਇੰਨੀਆਂ ਸਾਰੀਆਂ ਮੱਛੀਆਂ ਸੀਗੀਆਂ, ਤੁਸੀਂ ਵੇਖ ਸਕਦੇ ਹੋ, ਜਮਾਂ ਨਹੀਂ ਡਰ ਰਹੀਆਂ ਸੀਗੀਆਂ ਆਹ ਸਰੋਵਰ ਦੇ ਵਿੱਚ ਜਿਹੜੀਆਂ ਮੱਛੀਆਂ ਸੀ। ਤੇ ਇੱਥੇ ਮੈਂ ਤੇ ਮੇਰੀ ਮਾਸੀ ਜੀ ਦੇ ਮੁੰਡੇ ਨੇ ਅਸੀਂ ਜ਼ੋਮੈਟੋ ਤੋਂ ਮੰਗਾਇਆ ਸੀਗਾ ਪੀਜ਼ਾ। ਅਸੀਂ ਕੌਰਨ ਚੀਜ਼ ਪੀਜ਼ਾ ਮੰਗਾਇਆ ਸੀਗਾ ਤੇ ਦੋ ਹੋਰ ਅਸੀਂ ਪਾਰਸਲ ਮੰਗਾਏ ਸੀਗੇ, ਕਿਉਂਕਿ ਸਾਨੂੰ ਭੁੱਖ ਬਹੁਤ ਜ਼ਿਆਦਾ ਲੱਗੀ ਸੀਗੀ। ਵੈਸੇ ਤੇ ਮਾਸੀ ਜੀ ਨੇ ਰੋਟੀ ਬਣਾਈ ਸੀਗੀ ਤੇ ਮਨਵੀਰ ਕਹਿੰਦਾ, ਨਹੀਂ ਰੋਟੀ ਨਹੀਂ, ਆਪਾਂ ਦੋਨੇ ਨਾ ਭਰਾ ਭਰਾ ਕੁਛ ਜ਼ੋਮੈਟੋ ਤੋਂ ਮੰਗਾਉਂਦੇ ਹਾਂ। ਮਤਲਬ ਇੱਥੋਂ ਜ਼ੋਮੈਟੋ ਦੀ ਡਿਲੀਵਰੀ ਹੈਗੀ ਹੈ, ਸਾਡੇ ਪਿੰਡ 'ਚ ਹੈ ਨਹੀਂ, ਸ਼ਹਿਰਾਂ ਦੇ ਵਿੱਚ ਹੁੰਦੀ ਹੈ। ਮੇਰੇ ਮਾਸੀ ਜੀ ਸ਼ਹਿਰ 'ਚ ਰਹਿੰਦੇ ਨੇ ਤੇ ਉਹਨਾਂ ਨੇ ਨਵਾਂ ਘਰ ਬਣਾਇਆ ਸੀਗਾ, ਉਹੀ ਆਪਾਂ ਵੇਖਣ ਆਏ ਸੀਗੇ। ਤੇ ਇੱਥੇ ਸਾਰਿਆਂ ਨੂੰ ਪਹਿਲਾਂ ਜਿਹੜਾ ਪੀਜ਼ਾ ਸੀ ਉਹ ਡਿਲੀਵਰ ਹੋਇਆ ਸੀਗਾ, ਉਸ ਤੋਂ ਬਾਅਦ ਮੋਮੋਜ਼ ਹੋਏ ਸੀਗੇ, ਫਿਰ ਆਪਾਂ ਆਈਸਕ੍ਰੀਮ ਮੰਗਾਈ ਸੀਗੀ। ਤੇ ਮੰਮੀ ਜੀ ਨੇ ਕੁਛ ਨਹੀਂ ਖਾਧਾ, ਕਿਉਂਕਿ ਮੰਮੀ ਜੀ ਇਹੋ ਜਿਹਾ ਕੁਛ ਨਹੀਂ ਖਾਂਦੇ ਨੇ। ਉਹਨਾਂ ਨੇ ਸਿਰਫ ਚਾਹ ਪੀਤੀ ਤੇ ਨਾਲ ਥੋੜ੍ਹਾ ਜਿਹਾ ਭੁਜੀਆ ਸੀਗਾ, ਉਹ ਖਾਧਾ। ਤੇ ਇੱਥੇ ਉਸ ਤੋਂ ਬਾਅਦ ਆਪਣੇ ਜਿਹੜੇ ਮੋਮੋਜ਼ ਸੀਗੇ ਉਹ ਵੀ ਡਿਲੀਵਰ ਹੋ ਗਏ ਸੀਗੇ। ਜਮਾਂ ਥੱਲੇ ਘਰ ਦੇ ਆ ਜਾਂਦੇ ਨੇ ਕੋਈ ਵੀ ਚੀਜ਼ ਆਪਾਂ ਇੱਥੇ ਆਰਡਰ ਕਰਦੇ ਹਾਂ ਤਾਂ। ਆਪਣੇ ਪਿੰਡਾਂ ਦੇ ਵਿੱਚ ਤੇ ਡਿਲੀਵਰੀ ਹੈ ਨਹੀਂ ਗੀ, ਲੇਕਿਨ ਇੱਥੇ ਸ਼ਹਿਰ ਦੇ ਵਿੱਚ ਜਿਹੜੀ ਡਿਲੀਵਰੀ ਹੈ ਛੇਤੀ ਆ ਜਾਂਦੀ ਹੈ। ਤੇ ਇੱਥੇ ਫਿਰ ਅਸੀਂ ਇੰਜੋਏ ਕੀਤੀ, ਪਾਰਟੀ ਕੀਤੀ। ਮੇਰਾ ਬਰਥਡੇ ਵੀ ਸੀਗਾ ਨੈਕਸਟ ਡੇ, ਤੇ ਇਸੇ ਕਰਕੇ ਅਸੀਂ ਮਾਸੀ ਘਰੇ ਹੀ ਸੈਲੀਬ੍ਰੇਟ ਕਰ ਲਿੱਤਾ। ਹਾਂ, ਬਸ ਕੇਕ ਨਹੀਂ ਮੰਗਾਇਆ, ਬਾਕੀ ਜਿੰਨੀ ਵੀ ਪਾਰਟੀ ਸੀਗੀ ਉਹ ਆਪਾਂ ਇੱਥੇ ਕੰਪਲੀਟ ਕਰ ਲਿੱਤੀ ਸੀਗੀ। ਤੇ ਅੱਜ ਦੀ ਵੀਡੀਓ 'ਚ ਇੰਨਾ ਹੀ, ਤੇ ਆਪਾਂ ਤੁਹਾਨੂੰ ਮਿਲਾਂਗੇ ਕਿਸੇ ਨਵੀਂ ਵੀਡੀਓ ਨਾਲ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ। ਜੇ ਕੋਈ ਚੈਨਲ ਤੇ ਨਵਾਂ ਹੈ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਆਉਣ ਵਾਲੀ ਕਿਸੇ ਨਵੀਂ ਵੀਡੀਓ ਨਾਲ। ਤਬ ਤੱਕ ਲਈ okay, good bye, safe your home and take care all.